ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 8-9 ਦਸੰਬਰ ਯਾਨੀ ਕਿ ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 48 ਘੰਟਿਆਂ ਦੀ ਜੋ ਪੰਜਾਬ ਦਾ ਮੌਸਮ ਹੈ ਉਹ ਕਿੱਦਾਂ ਦਾ ਰਹਿਣ ਵਾਲਾ ਹੈ ਜੀ ਤੇ ਜੋ ਅਲਰਟ ਨੇ ਉਹ ਕਿੱਥੇ ਜਾਰੀ ਕੀਤੇ ਗਏ ਨੇ, ਸਾਰੀ ਜਾਣਕਾਰੀਆਂ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ, ਸਕਰੀਨ ਦੇ ਉੱਤੇ ਤੁਹਾਡੇ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਨੇ ਜੀ। ਸੰਘਣੀ ਧੁੰਦ ਦੀ ਮੋਟੀ ਚਾਦਰ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਤੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਉੱਤੇ ਧੁੰਦ ਜਿਹੜੀ ਹੈ ਛਾਈ ਹੋਈ ਹੈ। ਆਉਣ ਵਾਲੇ ਜਿਹੜੇ 24 ਘੰਟੇ ਹੋਣਗੇ ਜੀ, ਜਿਹੜਾ ਪੱਛਮੀ ਸਿਸਟਮ ਹੈ ਪੰਜਾਬ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਮਾਝੇ ਦੇ ਖੇਤਰ ਔਰ ਜਿਹੜੇ ਆਪਣੇ ਮਾਲਵੇ ਦੇ ਪੱਛਮੀ ਜ਼ਿਲ੍ਹੇ ਹੈ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਦਰਜ ਹੋ ਸਕਦੇ ਨੇ, ਪਰ ਅੱਜ ਜਿਹੜੀ ਹੈ ਇਹ ਸੰਘਣੀ ਧੁੰਦ ਛਾਈ ਰਹੇਗੀ ਤੇ ਅੱਜ ਮੀਂਹ ਦੀ ਉਮੀਦ ਨਹੀਂ ਹੈ ਤੇ 9 ਤਰੀਕ ਨੂੰ ਜਿਹੜੇ ਆ ਮੀਂਹ ਦਰਜ ਹੋਣਗੇ। ਜੇਕਰ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਧੁੱਪ ਲੱਗ ਜਾਂਦੀ ਹੈ ਜੀ ਤੇ ਉਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਵੀ ਜਿਹੜੇ ਆ ਉਹ ਦਰਜ ਹੋ ਸਕਦੇ ਨੇ। ਤੇ ਫਿਲਹਾਲ ਜੇਕਰ ਗੱਲ ਕਰੀਏ ਜੀ, ਸੰਘਣੀ ਧੁੰਦ ਦੇ ਔਰੇਂਜ ਅਲਰਟ ਜਾਰੀ ਕੀਤੇ ਗਏ ਸੀ ਤੇ ਸੰਘਣੀ ਧੁੰਦ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ। ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਮੌਸਮ ਵਿਭਾਗ ਵੱਲੋਂ ਜੋ ਅਪਡੇਟ ਜਾਰੀ ਹੋਈ ਸੀ 8 ਤੇ 9 ਤਰੀਕ ਨੂੰ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਡੈਂਸ ਫੋਗ ਯਾਨੀ ਕਿ ਜ਼ਿਆਦਾਤਰ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਪਈ ਰਹੇਗੀ। 9 ਤਰੀਕ ਨੂੰ ਵੀ ਕਿਤੇ ਕਿਤੇ ਜਿਹੜੀ ਆ ਹਲਕੇ ਮੀਂਹ ਦੀ ਉਮੀਦ ਜਿਹੜੀ ਆ ਲੱਗ ਰਹੀ ਹੈ ਤੇ ਇਹਦੇ ਨਾਲ ਹੀ ਕਿਤੇ ਕਿਤੇ ਜਿਹੜੀ ਆ ਧੁੰਦ ਛਾ ਸਕਦੀ ਹੈ। ਤੇ 8-9 ਤਰੀਕ ਨੂੰ ਇਹ ਪੱਛਮੀ ਸਿਸਟਮ ਐਕਟਿਵ ਰਹੂਗਾ, ਉਸ ਤੋਂ ਬਾਅਦ ਜਿਹੜਾ ਮੌਸਮ ਆਪਣਾ ਸਾਫ਼ ਹੀ ਰਹੂਗਾ ਜੀ। ਤੇ ਉਸ ਤੋਂ ਬਾਅਦ 13-14 ਤਰੀਕ ਨੂੰ ਇੱਕ ਫਿਰ ਤੋਂ ਪੱਛਮੀ ਸਿਸਟਮ ਆਉਣ ਲਈ ਤਿਆਰ ਹੈ ਤੇ ਕਿੰਨਾ ਕੁ ਐਕਟਿਵ ਹੋਏਗਾ ਇਹ ਮੌਕੇ 'ਤੇ ਪਤਾ ਲੱਗੇਗਾ। ਤੇ ਫਿਲਹਾਲ ਜਿਹੜੇ 48 ਘੰਟਿਆਂ ਦੇ ਦੌਰਾਨ ਸੰਘਣੀ ਧੁੰਦ ਪੰਜਾਬ ਤੇ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ ਆ ਸਕਦੀ ਹੈ ਤੇ ਕੱਲ੍ਹ 9 ਤਰੀਕ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਤੇ ਹਰਿਆਣਾ ਦੇ ਵੀ ਕੁਛ ਜਿਹੜੇ ਪੂਰਬੀ ਖੇਤਰ ਹੈ ਤੇ ਉੱਤਰੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਮੀਂਹ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹ ਬਣਦੀਆਂ ਹੋਈਆਂ ਨੇ। ਸੋ ਮਿਲਦੇ ਹਾਂ ਜੀ ਅਗਲੇ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ ਜੀ, ਸ਼ੁਕਰੀਆ।